ਜਦੋਂ ਘਰ ਵਿੱਚ ਵਿਆਹ ਦਾ ਮਾਹੌਲ ਹੋਵੇ, ਪਰ ਘਰ ਵਿੱਚ ਨਾ ਬਿਜਲੀ ਹੋਵੇ ਅਤੇ ਨਾ ਪਾਣੀ, ਉੱਪਰੋਂ ਹੋਰ ਤਾਂ ਹੋਰ ਬਰਸਾਤ ਦੇ ਕਾਰਨ ਘਰ ਦੀ ਛੱਤ ਵੀ ਟਪਕਦੀ ਹੋਵੇ, ਉਸ ਪਰਿਵਾਰ ਤੇ ਉਸ ਵਕਤ ਕੀ ਬੀਤ ਰਹੀ ਹੋਵੇਗੀ, ਇਸ ਦਾ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਹੈ। ਅਜਿਹਾ ਇੱਕ ਮਾਮਲਾ Amritsar ਦੇ ਪਿੰਡ ਗੱਗੜਪਾੜਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਗੁਰਬਤ ਭਰੀ ਜ਼ਿੰਦਗੀ ਜਿਉਣ ਵਾਲੇ ਪਰਿਵਾਰ ਦੇ ਲਈ ਦੋ ਵਕਤ ਦੀ ਰੋਟੀ ਦਾ ਜੁਗਾੜ ਵੀ ਨਹੀਂ ਸੀ। ਮਾਹੌਲ ਉਸ ਵਕਤ ਹੋਰ ਵੀ ਤਣਾਅਪੂਰਨ ਹੋ ਗਿਆ ਜਦੋਂ ਪੁਲਿਸ ਦੀ ਘਰ ਵਿੱਚ ਅਚਾਨਕ ਐਂਟਰੀ ਹੁੰਦੀ ਹੈ। ਆਖਿਰ ਕੀ ਹੈ ਪੂਰਾ ਮਾਮਲਾ ਅਤੇ ਕਿਉਂ ਪੁਲਿਸ ਦੀ ਐਂਟਰੀ ਹੁੰਦੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਅਜਿਹੇ ਮਾਹੌਲ ਵਿੱਚ ਪਰਿਵਾਰ ਵਿੱਚ ਨਿਰਾਸ਼ਾ ਦਾ ਮਾਹੌਲ ਬਣਿਆ ਹੋਇਆ ਸੀ, ਪਰ ਜਿਵੇਂ ਹੀ ਪਿੰਡ ਦੀ ਇੱਕ ਭਲੀ ਮਾਨਸ ਔਰਤ ਦੇ ਵੱਲੋਂ ਉਸ ਲੜਕੀ ਦੇ ਪਰਿਵਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਤਾਂ Amritsar ਪੁਲਿਸ ਦੇ ਇੱਕ ਏਐਸਆਈ ਦਲਜੀਤ ਸਿੰਘ ਦੇ ਵੱਲੋਂ ਇਸ ਪਰਿਵਾਰ ਦਾ ਦਰਦ ਸਮਝਦੇ ਹੋਏ ਵਿਆਹ ਦਾ ਸਮਾਨ, ਰਾਸ਼ਨ, ਕੱਪੜੇ, ਚੂੜਾ ਅਤੇ ਹੋਰ ਜ਼ਰੂਰੀ ਸਮਾਨ ਲੈ ਕੇ ਉਸ ਪਰਿਵਾਰ ਦੇ ਲਈ ਮਸੀਹਾ ਬਣ ਕੇ Amritsar ਤੋਂ 50 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਸ ਪਰਿਵਾਰ ਦੇ ਘਰ ਪਹੁੰਚ ਗਏ।
ਮੈਂ ਜੀ ਪਿੰਡ ਗੱਗੜਭਾਣਾ ਪਹੁੰਚਿਆ। ਇੱਥੇ ਮੈਂ ਇੱਕ ਵੀਡੀਓ ਵੇਖੀ ਸੀਗੀ ਤੇ ਉਹ ਵੀਡੀਓ ਵੇਖ ਕੇ ਮੈਂ ਇਸ ਪਰਿਵਾਰ ਦੇ ਆਪਣੇ ਚੱਲ ਕੇ ਆਇਆ ਅੱਜ ਤੇ ਜੇ ਕੁਝ ਸਮਾਨ ਲੈ ਕੇ ਆਏ ਸੀਗੇ। ਜਦੋਂ ਅਸੀਂ ਗੱਡੀ ਵਿੱਚ ਉਤਰੇ ਤੇ ਇਸ ਪਰਿਵਾਰ ਦੇ ਵਿੱਚ ਲੱਗਿਆ ਨਹੀਂ ਵੀ ਇਹਨਾਂ ਲੜਕੀ ਦੀ ਸ਼ਾਦੀ ਹੈ।
ਕੀ ਹਾਲਾਤ ਕੀ ਸੀ ਜਦੋਂ ਇੱਥੇ ਪਹੁੰਚੇ ਤੁਸੀਂ, ਪਰਿਵਾਰ 'ਚ ਕਿੰਨੇ?
ਮਤਲਬ ਕਿ ਅਸੀਂ ਜਦੋਂ ਘਰ ਪਹੁੰਚੇ ਹਾਂ ਤੇ ਉਹ ਘਰ ਦੇ ਵਿੱਚ ਲੱਗਦਾ ਨਹੀਂ ਸੀ ਵੀ ਇਹ ਲੜਕੀ ਦੀ ਸ਼ਾਦੀ ਹੈ, ਤੇ ਉਹਨਾਂ ਦੇ ਚਿਹਰੇ ਤੇ ਇੰਨੀ ਮਾਯੂਸੀ ਤੇ ਇੰਨੀ ਚਿੰਤਾ ਸੀਗੀ ਵੀ ਲੱਗਦਾ ਨਹੀਂ ਸੀ ਵੀ ਇਹ ਪਰਿਵਾਰ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਆਉਣ ਵਾਲਾ ਜਾਂ ਖੁਸ਼ੀ ਨਾਲ ਲੜਕੀ ਦੀ ਸ਼ਾਦੀ ਰੱਖੀ ਹੋਈ ਹੈ। ਲੇਕਿਨ ਜਦੋਂ ਅਸੀਂ ਉਤਰੇ ਹਾਂ ਤੇ ਇਹਨਾਂ ਦੀ ਚਿੰਤਾ ਜਿਹੜੀ ਹੋਰ ਗਹਿਰੀ ਹੋ ਗਈ ਵੀ ਪਤਾ ਨਹੀਂ ਪੁਲਿਸ ਕਿਉਂ ਆ ਗਈ ਹੈ। ਲੇਕਿਨ ਜਦੋਂ ਵੀ ਸਾਨੂੰ ਗੱਡੀ 'ਚੋਂ ਸਮਾਨ ਕੱਢ ਕੇ ਵੇਖਦੇ ਹਾਂ, ਇਹਨਾਂ ਵੇਖਿਆ ਵੀ ਸਾਡੀ ਹੈਲਪ ਕਰਨ ਆਏ ਆ, ਤੇ ਇਹਨਾਂ ਦੀ ਜਿਹੜੀ ਉਹ ਖੁਸ਼ੀ ਆਪਣੀ ਜਿਹੜੀ ਸੀ, ਜਿਹੜੀ ਚਿੰਤਾ ਸੀਗੀ, ਉਹ ਖੁਸ਼ੀ ਵਿੱਚ ਬਦਲ ਗਈ ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀ।
ਤੁਹਾਨੂੰ ਕਿਵੇਂ ਪਤਾ ਚੱਲਿਆ ਇਸ ਪਰਿਵਾਰ ਬਾਰੇ?
ਇਸ ਪਰਿਵਾਰ ਦਾ ਸਾਨੂੰ ਜੀ ਇੱਕ ਭੈਣ ਜੀ ਸੀਗੇ, ਉਹਨਾਂ ਨੇ ਸਾਨੂੰ ਸੋਸ਼ਲ ਮੀਡੀਆ ਤੇ ਇੱਕ ਆਪਣੇ ਵੀਡੀਓ ਭੇਜੀ ਸੀਗੀ ਤੇ ਉਹ ਜਿਹੜੀ ਵੀਡੀਓ ਸੀਗੀ ਉਹ ਮੈਨੂੰ ਦੇਖੀ ਸੀ। ਮੈਂ ਦੇਖ ਕੇ ਤੇ ਮੈਂ ਦੇਖਿਆ ਵੀ ਹਾਲਾਤ ਬਹੁਤ ਬੱਤਰ ਨੇ, ਤੇ ਅੱਜ ਇੱਥੇ ਆ ਕੇ ਜਦੋਂ ਦੇਖਿਆ ਤੇ ਉਹ ਹਾਲਾਤ ਉਹਦੇ ਨਾਲ ਵੀ ਬੱਤਰ ਸੀਗੇ ਵੀ ਟੀਨਾਂ ਚੋਂਦੀਆਂ ਪਈਆਂ ਵਾ ਤੇ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਇਆ, 14,000 ਬਿੱਲ ਸੀਗਾ, ਤੇ ਇਹਨਾਂ ਦੇ ਜਿਹੜੇ ਘਰ ਦਾ ਚੁੱਲ੍ਹਾ ਚੌਂਕਾ ਜਿਹੜਾ ਉਹ ਕੱਚਾ ਹੈਗਾ, ਬਾਹਰ ਦੀ ਬਾਉਂਡਰੀ ਵਾਲ ਨਹੀਂ ਹੈਗੀ, ਕੋਈ ਹੈਂਡ ਪੰਪ ਨਹੀਂ ਹੈਗਾ, ਤੇ ਬਹੁਤ ਹੀ ਬੁਰੇ ਹਾਲਾਤਾਂ ਵਿੱਚ ਉਹ ਜੀ ਰਹੇ ਨੇ। ਪਤਾ ਨਹੀਂ ਵਿਆਹ ਦਾ ਇਹ ਆਉਣਾ ਸੀ।
ਇਸ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਨੇ ਜੀ ਇਹਨਾਂ ਦੇ?
ਇਹਨਾਂ ਦੇ ਲੜਕੀ ਦੇ ਜਿਹੜੀ ਮਾਤਾ ਪਿਤਾ ਤੇ ਲੜਕੀ ਦੇ ਜਿਹੜੇ ਦੋ ਬ੍ਰਦਰ ਸੀ, ਛੋਟੀ ਏਜ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ, ਤੇ ਇਹ ਲੜਕੀ ਦਾ ਕੋਈ ਭੈਣ ਭਰਾ ਨਹੀਂ ਹੈਗਾ ਤੇ ਇਹ ਲੜਕੀ ਇਕੱਲੀ ਆ, ਤੇ ਇਹਨੂੰ ਇਸ ਵੇਲੇ ਬਹੁਤ ਹੀ ਆਸਰਾ ਸੀਗਾ ਵੀ ਮੇਰਾ ਕੋਈ ਭਰਾ ਹੁੰਦਾ ਤੇ ਮੇਰੀ ਡੋਲੀ ਨੂੰ ਜਿਹੜੇ ਉਹ ਆਪ ਵਿਦਾ ਕਰਦਾ।
ਕਿਸ ਤਰ੍ਹਾਂ ਦੀ ਮਦਦ ਕੀਤੀ ਜਾਏਗੀ ਤੁਹਾਡੇ ਲਈ?
ਅਸੀਂ ਤੇ ਚਲੋ ਜੀ ਜਿਹੜਾ ਕੋਈ ਜ਼ਰੂਰਤ ਵਾਲੀਆਂ ਚੀਜ਼ਾਂ ਵਾ ਜਾਂ ਸੂਟ ਹੈ ਜਾਂ ਕੋਈ ਹੋਰ ਕੋਈ ਰਾਸ਼ਨ ਵਗੈਰਾ ਪ੍ਰੋਵਾਈਡ ਕਰਾਇਆ। ਬਾਕੀ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਅੱਗੇ ਵੱਧ ਕੇ ਇਸ ਪਰਿਵਾਰ ਦਾ ਜਿਹੜਾ ਉਹ ਬਾਂਹ ਫੜਨ ਤੇ ਇਹਦੇ ਪਰਿਵਾਰ ਦੀ ਜਿਹੜੀ ਉਹ ਜਿਹੜਾ ਲੈਂਟਰ ਪਵਾ ਦੇਣ, ਬਾਹਰ ਦੀ ਬਾਉਂਡਰੀ ਵਾਲ ਕਰਾ ਦੇਣ, ਇਹ ਇੱਕ ਵਾਰੀ ਇਹਨੂੰ ਸਟੈਂਡ ਕਰ ਦੇਣ, ਇਹ ਬੰਦਾ ਫਿਰ ਆਪਣੀ ਰੋਜੀ ਰੋਟੀ ਜੋਗਾ ਆਪ ਹੋਏਗਾ।
ਕਿੰਨੀ ਤਰੀਕ ਨੂੰ ਵਿਆਹ ਜੀ ਇਹਨਾਂ ਦਾ?
ਇਹਨਾਂ ਦੀ 16 ਸਤੰਬਰ ਨੂੰ ਆ ਜੀ, ਦਿਨ ਸੰਗਰਾਂਦ ਵਾਲੇ ਦਿਨ ਇਹਨਾਂ ਦੀ ਸ਼ਾਦੀ ਆ ਤੇ ਇਹ ਆਪਣੇ ਵੱਧ ਤੋਂ ਵੱਧ ਜਿਹੜੇ ਦਾਨੀ ਸੱਜਣ ਨੇ ਉਹ ਇਸ ਪਰਿਵਾਰ ਦੀ ਜਿਹੜੀ ਬਾਂਹ ਫੜ ਲੈਣਗੇ ਤੇ ਇਹ ਪਰਿਵਾਰ ਦਾ ਜਿਹੜਾ ਕਾਰਜ ਜਿਹੜਾ ਉਹ ਨੇਪਰੇ ਚੜ੍ਹ ਜੇ।
ਇਸ ਦੌਰਾਨ ਪੀੜਤ ਪਰਿਵਾਰ ਦਾ ਕੀ ਕਹਿਣਾ ਸੀ ਅਤੇ ਪੁਲਿਸ ਦੇ ਪਹੁੰਚਣ ਤੋਂ ਬਾਅਦ ਏਐਸਆਈ ਦਾ ਇਹ ਉਪਰਾਲਾ ਵੇਖ ਕੇ ਲੋਕਾਂ ਦੇ ਹਿਰਦੇ ਪਸੀਜ ਗਏ ਅਤੇ ਲੋਕਾਂ ਨੇ ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ।
ਸਰ, ਇਹ ਨਾ ਗੁੱਡੀਆ ਦੀ ਜਿਹੜੀ ਮਾਤਾ ਵਾ ਨਾ, ਉਹ ਸਾਡੇ ਪਿੰਡ ਪੱਲੇ ਪਹੁੰਚੀ ਅਤੇ ਉਹਨਾਂ ਨੇ ਕਿਹਾ ਕਿ ਮੈਨੂੰ ਆਪਣੇ ਪਿੰਡ ਦੇ ਵਿੱਚ ਉਗਰਾਹੀ ਕਰਕੇ ਦਿਓ, ਅਤੇ ਫਿਰ ਆ ਚਲੋ ਜੋ ਸਰਦਾ ਬਣਦਾ ਸਾਡੇ ਪਿੰਡ ਦਿਆਂ ਨੇ ਵੀ ਦਿੱਤਾ। ਫਿਰ ਇਹਨਾਂ ਦਾ ASI Daljit Singh ਹੁਣਾਂ ਦਾ ਨੰਬਰ ਸੀ ਫੇਸਬੁੱਕ ਦੇ ਉੱਤੇ, ਇਹਨਾਂ ਦੇ ਫੇਸਬੁੱਕ ਦੇ ਉੱਤੇ ਇਹਨਾਂ ਨੂੰ ਆਪਾਂ ਵੀਡੀਓ ਜਿਹੜੀ ਬਣਾਈ ਸੀ, ਉਹ ਪਾਈ ਹੋਈ, ਅਤੇ ਫਿਰ ਇਹਨਾਂ ਦੇ ਨਾਲ ਮੈਸੇਜ ਇਹਨਾਂ ਨੇ ਕੀਤਾ ਵੀ ਭੈਣ।
ਕਿੰਨੀ ਕੁ ਮਦਦ ਇਹਨਾਂ ਵੱਲੋਂ ਕੀਤੀ ਗਈ ਪਰਿਵਾਰ ਦੀ?
ਇਹਨਾਂ ਤੋਂ ਪਰਿਵਾਰ ਦੀ ਗੁੱਡੀ ਦੇ ਸੂਟ ਵਗੈਰਾ, ਚੂੜਾ, ਰਾਸ਼ਨ ਦਾ ਸਮਾਨ, ਹਰ ਇੱਕ ਚੀਜ਼ ਇਹਨਾਂ ਨੇ ਲਿਆ ਕੇ ਦਿੱਤੀ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ ਸਮਾਜ ਸੇਵੀ ਵੀਰਾਂ ਨੂੰ? ਹਾਲਾਤ ਅਸੀਂ ਦੇਖੇ, ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਹੈ ਪਰਿਵਾਰ।
ਸਮਾਜ ਸੇਵੀ ਵੀਰਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਜਿੱਦਾਂ ASI Daljit Singh ਨੇ ਮਦਦ ਕੀਤੀ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜੋ ਜਿੱਦਾਂ ਵੀ ਜੋ ਵੀ ਕਿਸੇ ਕੋਲ ਸਰਦਾ ਬਣਦਾ, ਇਸ ਪਰਿਵਾਰ ਦੀ ਮਦਦ ਕੀਤੀ, ਕਿਉਂਕਿ ਲੜਕੀ ਦਾ ਜਿਹੜਾ ਕਾਰਜ ਵਾ ਉਹ ਰਾਸ ਹੋ ਜੇ।
ਹਾਂਜੀ, ਅਸੀਂ ਦੇਖਦੇ ਹਾਂ punjab police ਨੂੰ ਹਮੇਸ਼ਾ ਹੀ ਗਲਤ ਨਜ਼ਰੀਏ ਨਾਲ ਦੇਖਿਆ ਜਾਂਦਾ। ਅਸੀਂ ਵੀ ਦੇਖਦੇ ਹਾਂ punjab police ਜ਼ਿਆਦਾਤਰ ਧੱਕਾ ਕਰਦੀ ਜਾਂ ਚਪੇੜਾਂ ਮਾਰਦੀ ਹੋਈ ਨਜ਼ਰ ਆਉਂਦੀ ਹੈ।
ਹਾਂਜੀ।
ਦਲਜੀਤ ਸਿੰਘ ਵਰਗੇ ਐਸਆਈ ਜਿਹੜੇ ਸਮਾਜ ਸੇਵੀ ਕੰਮਾਂ ਨੂੰ ਪਹਿਲ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ, ਕੋਈ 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 ਹੁੰਦੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ। ਕੋਈ ਬਹੁਤ ਜ਼ਿਆਦਾ ਹੈਗੇ ਆ ਵੀਰ ਜਿਹੜੇ ਸਮਾਜ ਸੇਵਾ ਕਰ ਰਹੇ ਆ, ਪੁਲਿਸ ਵਾਲੇ ਵੀ, ਅਤੇ ਦਲਜੀਤ ਸਿੰਘ ASI ਵੀ ਕਰ ਰਹੇ ਆ, ਅਤੇ ਇੱਦਾਂ ਹੀ ਸਾਰੇ ਕਰਨ ਸੇਵਾ ਅਤੇ ਇਹ ਪਰਿਵਾਰ ਦੇ ਵਿੱਚ ਗਰੀਬੀ ਨਾ ਰਹੇ ਅਤੇ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਇੱਥੇ ਗੌਰਤਲਬ ਹੈ ਕਿ ਜਿੱਥੇ ਆਮ ਤੌਰ ਤੇ ਵੇਖਣ ਨੂੰ ਮਿਲਦਾ ਹੈ ਕਿ ਪੁਲਿਸ ਸਿਰਫ ਚਪੇੜਾਂ ਅਤੇ ਡਾਂਗਾਂ ਮਾਰਦੀ ਹੀ ਨਜ਼ਰ ਆਉਂਦੀ ਹੈ, ਜਿਸ ਦੀ ਵੀਡੀਓ ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਅਤੇ ਲੋਕ ਉਸ ਨੂੰ ਦੇਖਦੇ ਨੇ, ਪਰ ਕੁਝ ਅਜਿਹੇ ਪੁਲਿਸ ਮੁਲਾਜ਼ਮ ਵੀ ਹਨ ਜੋ ਆਪਣੀ ਡਿਊਟੀ ਅਤੇ ਪਰਿਵਾਰ ਤੋਂ ਇਲਾਵਾ ਗਰੀਬ ਪਰਿਵਾਰਾਂ ਦਾ ਆਸਰਾ ਵੀ ਬਣਦੇ ਹਨ। Amritsar ਤੋਂ ਵਿਕਾਸ ਸਿੰਘ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.